ਜਦੋਂ ਮੈਂ ਜਾਨਾ ਕਿਤੇ ਸਤਿ ਸ੍ਰੀ ਅਕਾਲ ਕਹਿਣਾ ਤਾਂ ਮੁਸਲਮਾਨ ਚੁੱਪ ਰਹਿੰਦੇ ਨੇ ਕਿ ਇਹ ਸਿੱਖਾਂ ਦਾ ਕੋਈ ਮੰਤਰ ਹੈ। ਜਦੋਂ ਮੈਂ ਅਸਲਾਮ ਵਾਲੇਕੁਮ ਕਹਿਣਾ ਤਾਂ ਸਿੱਖ ਭਰਾ ਚੁੱਪ ਰਹਿੰਦੇ ਨੇ, ਕਹਿੰਦੇ ਮੁਸਲਮਾਨਾਂ ਦਾ ਕੋਈ ਮੰਤਰ ਹੈ। ਹਾਲਾਂਕਿ ਅਸਲਾਮ ਵਾਲੇਕੁਮ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਤੁਹਾਡੇ ਤੇ ਅਕਾਲ ਪੁਰਖ ਦੀਆਂ ਮਿਹਰਾਂ ਹੋਣ। ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ 144। ਨਾ ਸੂਰ ਸਸ ਮੰਡਲੋ ਸਪਤ ਦੀਪ ਨਾ ਜਲੋ, ਅੰਨ ਪਉਨ ਥਿਕਨ ਕੋਈ ਏਕ ਤੂਈ ਏਕ ਤੂਈ। ਸ਼੍ਰੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਇੱਕ ਦਿਨ ਅਜਿਹਾ ਵੀ ਆਊਗਾ, ਇਹ ਸੂਰਜ, ਇਹ ਚੰਨ, ਸੱਤੋਂ ਦੀਪ, ਪਾਣੀ, ਹਵਾ ਆਦਿ ਕੋਈ ਚੀਜ਼ ਬਾਕੀ ਨਹੀਂ ਰਹੂਗੀ, ਸਭ ਕੁਝ ਨਸ਼ਟ ਹੋ ਜਾਊਗਾ ਔਰ ਇੱਕ ਉਸ ਰੱਬ ਦੀ, ਅਕਾਲ ਪੁਰਖ ਦੀ ਜਿਹੜੀ ਹਸਤੀ ਹੈ, ਉਹੀ ਬਾਕੀ ਰਹੂਗੀ। ਸਤਿ ਸ਼੍ਰੀ ਅਕਾਲ 'ਚ ਤਿੰਨ ਸ਼ਬਦ ਆਉਂਦੇ ਨੇ। ਪਹਿਲਾ ਆਉਂਦਾ ਸਤ, ਫਿਰ ਸ਼੍ਰੀ, ਫਿਰ ਅਕਾਲ। ਸਤ ਮਤਲਬ ਹੈਗਾ ਸੱਚ। ਸੱਚ ਕੀ ਹੈ? ਉਹ ਅਕਾਲ ਪੁਰਖ ਪ੍ਰਭੂ ਅਕਾਲ ਰੱਬ ਸੱਚ ਹੈ, ਕਿਉਂਕਿ ਉਹ ਹਮੇਸ਼ਾ ਰਹਿਣ ਵਾਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਜਪਜੀ ਸਾਹਿਬ ਅੰਗ 4 ਤੇ ਕਿਹਾ ਗਿਆ ਹੈ, ਤੂੰ ਸਦਾ ਸਲਾਮਤ ਨਿਰੰਕਾਰ, ਕਿਉਂਕਿ ਉਹ ਸਦਾ ਸਲਾਮਤ ਰਹੂਗਾ। ਹੁਣ ਪ੍ਰਭੂ ਤੋਂ ਇਲਾਵਾ, ਅਕਾਲ ਪੁਰਖ ਤੋਂ ਇਲਾਵਾ ਜਿੰਨਾ ਵੀ ਸੰਸਾਰ ਹੈ, ਸਾਰਾ ਝੂਠ ਹੈ, ਕਿਉਂਕਿ ਮਿਟਣ ਵਾਲਾ ਹੈ। ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅਜ਼ਾਨ ਦਿੱਤੀ ਗਈ ਹੈ, ਇਹਨੂੰ ਬਾਂਗ ਵੀ ਕਹਿੰਦੇ ਆ। ਤੇ ਭਾਈ ਮਰਦਾਨਾ ਤੇ ਗੁਰੂ ਸਾਹਿਬ ਦੇ ਘਟਨਾ ਨੂੰ ਵਰਣਨ ਕਰਦੇ ਹੋਏ ਭਾਈ ਗੁਰਦਾਸ ਜਿਹੜੇ ਨੇ, 12 ਭਾਈ ਗੁਰਦਾਸ ਵਾਰ ਪਹਿਲੀ ਪੌੜੀ 35 ਤੇ ਭਾਈ ਗੁਰਦਾਸ ਲਿਖਦੇ ਨੇ, ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੇ ਆਸਤਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਦਿੱਤੀ ਬਾਂਗ ਨਮਾਜ਼, ਦਿੱਤੀ ਬਾਂਗ ਨਮਾਜ਼, ਕਰ ਸੁੰਨ ਸਮਾਂ ਹੋਇਆ ਜਹਾਨਾ। ਬਾਂਗ ਕਹਿੰਦੇ ਨੇ ਅਜ਼ਾਨ ਨੂੰ, ਆਵਾਜ਼ ਨੂੰ। ਇਹ ਜਿਹੜੀ ਬਾਂਗ ਦਿੱਤੀ ਗਈ ਹੈ, ਇਹ ਰੱਬ ਦੀ ਵਡਿਆਈ ਕੀਤੀ ਗਈ ਹੈ। ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਇਹ ਅੱਲਾਹੁ ਅਕਬਰ ਦਾ ਮਤਲਬ ਇਹ ਹੈ, ਅਕਾਲ ਪੁਰਖ ਸਭ ਤੋਂ ਵੱਡਾ ਹੈ। ਜਦੋਂ ਅਸੀਂ ਕਿਸੇ ਨੂੰ ਫਤਿਹ ਬੁਲਾਉਂਦੇ ਹਾਂ, ਸਤਿ ਸ਼੍ਰੀ ਅਕਾਲ ਕਹਿੰਦੇ ਹਾਂ, ਤੇ ਉਹਦਾ ਜਿਹੜਾ ਅਰਥ ਹੈ ਉਹ ਵੀ ਇਹੀ ਬਣਦਾ ਹੈਗਾ। ਸਤਿ ਸ਼੍ਰੀ ਅਕਾਲ 'ਚ ਤਿੰਨ ਸ਼ਬਦ ਆਉਂਦੇ ਨੇ। ਪਹਿਲਾ ਆਉਂਦਾ ਸਤ, ਫਿਰ ਸ਼੍ਰੀ, ਫਿਰ ਅਕਾਲ। ਸਤ ਮਤਲਬ ਹੈਗਾ ਸੱਚ। ਸੱਚ ਕੀ ਹੈ? ਉਹ ਅਕਾਲ ਪੁਰਖ ਪ੍ਰਭੂ ਅਕਾਲ ਰੱਬ ਸੱਚ ਹੈ, ਕਿਉਂਕਿ ਉਹ ਹਮੇਸ਼ਾ ਰਹਿਣ ਵਾਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਜਪਜੀ ਸਾਹਿਬ ਅੰਗ 4 ਤੇ ਕਿਹਾ ਗਿਆ ਹੈ, ਤੂੰ ਸਦਾ ਸਲਾਮਤ ਨਿਰੰਕਾਰ, ਕਿਉਂਕਿ ਉਹ ਸਦਾ ਸਲਾਮਤ ਰਹੂਗਾ। ਹੁਣ ਪ੍ਰਭੂ ਤੋਂ ਇਲਾਵਾ, ਅਕਾਲ ਪੁਰਖ ਤੋਂ ਇਲਾਵਾ ਜਿੰਨਾ ਵੀ ਸੰਸਾਰ ਹੈ, ਸਾਰਾ ਝੂਠ ਹੈ, ਕਿਉਂਕਿ ਮਿਟਣ ਵਾਲਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ 144। ਨਾ ਸੂਰ ਸਸ ਮੰਡਲੋ ਸਪਤ ਦੀਪ ਨਾ ਜਲੋ, ਅੰਨ ਪਉਨ ਥਿਕਨ ਕੋਈ ਏਕ ਤੂਈ ਏਕ ਤੂਈ। ਸ਼੍ਰੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਇੱਕ ਦਿਨ ਅਜਿਹਾ ਵੀ ਆਊਗਾ, ਇਹ ਸੂਰਜ, ਇਹ ਚੰਨ, ਸੱਤੋਂ ਦੀਪ, ਪਾਣੀ, ਹਵਾ ਆਦਿ ਕੋਈ ਚੀਜ਼ ਬਾਕੀ ਨਹੀਂ ਰਹੂਗੀ, ਸਭ ਕੁਝ ਨਸ਼ਟ ਹੋ ਜਾਊਗਾ ਔਰ ਇੱਕ ਉਸ ਰੱਬ ਦੀ, ਅਕਾਲ ਪੁਰਖ ਦੀ ਜਿਹੜੀ ਹਸਤੀ ਹੈ, ਉਹੀ ਬਾਕੀ ਰਹੂਗੀ। ਯਾਨੀ ਕਿ ਅਕਾਲ ਪੁਰਖ ਸੱਚ ਹੈ। ਸੱਚ ਦਾ ਮਤਲਬ ਅਕਾਲ ਪੁਰਖ ਨੂੰ ਕਿਹਾ ਗਿਆ ਹੈ। ਸ਼੍ਰੀ ਦਾ ਅਰਥ ਹੈ ਸ੍ਰੇਸ਼ਟ। ਇਹ ਸ਼੍ਰੀ ਉਹ ਹੈ ਸੱਸਾ ਰਾਰੇ ਨੂੰ ਬਿਹਾਰੀ, ਸੱਸੇ ਪਰ ਬਿੰਦੀ ਵਾਲਾ ਨਹੀਂ ਹੈਗਾ। ਸ਼੍ਰੀ, ਜਿਹਦਾ ਅਰਥ ਹੈ ਸ੍ਰੇਸ਼ਟ, ਸਭ ਤੋਂ ਵੱਡਾ, ਗ੍ਰੇਟੈਸਟ, ਅਕਬਰ। ਤੇ ਤੀਸਰਾ ਸ਼ਬਦ ਆਉਂਦਾ ਹੈ ਅਕਾਲ।
ਇੱਕ ਸ਼ਬਦ ਹੈ ਕਾਲ। ਕਾਲ ਦਾ ਇੱਕ ਅਰਥ ਹੁੰਦਾ ਮੌਤ। ਇਸ ਲਈ ਅਕਾਲ ਦਾ ਅਰਥ ਹੋਇਆ ਮੌਤ ਤੋਂ ਰਹਿਤ, ਅਮਿੱਟ, ਅਟਰਨਲ, ਗੈਰ ਫਾਨੀ। ਤੇ ਸ਼ਬਦੀ ਜਿਹੜੇ ਅਰਥ ਹੋ ਗਏ, ਅਕਾਲ ਪੁਰਖ ਸਭ ਤੋਂ ਵੱਡਾ ਹੈ, ਮੌਤ ਤੋਂ ਰਹਿਤ ਹੈ। ਜਦੋਂ ਸ਼ਬਦ ਅਕਾਲ ਪੁਰਖ ਆ ਗਿਆ ਤਾਂ ਹੁਣ ਇਹਦੇ ਅਰਥ ਹੋ ਜਾਣਗੇ ਅਕਾਲ ਪੁਰਖ ਸਭ ਤੋਂ ਵੱਡਾ ਹੈ। ਤੇ ਮੈਂ ਇਹਨੂੰ ਦੂਸਰੀ ਭਾਸ਼ਾ 'ਚ ਪੜ੍ਹਦਾ, ਗੌਡ is greatest. ਫਿਰ ਮੈਂ ਤੀਸਰੀ ਭਾਸ਼ਾ 'ਚ ਪੜ੍ਹਦਾ, ਅੱਲਾਹੁ ਅਕਬਰ, ਜਿਹੜਾ ਕਿਹਾ ਗਿਆ ਹੈ। ਕਿਉਂਕਿ ਅਸੀਂ ਭਾਸ਼ਾ ਨੂੰ ਨਹੀਂ ਜਾਣਦੇ ਹੁੰਦੇ। ਜਦੋਂ ਮੈਂ ਜਾਣਾ ਕਿਤੇ, ਸਤਿ ਸ੍ਰੀ ਅਕਾਲ ਕਹਿਣਾ ਤਾਂ ਮੁਸਲਮਾਨ ਚੁੱਪ ਰਹਿੰਦੇ ਨੇ ਕਿ ਇਹ ਸਿੱਖਾਂ ਦਾ ਕੋਈ ਮੰਤਰ ਹੈ। ਜਦੋਂ ਮੈਂ ਅਸਲਾਮ ਅਲੈਕੁਮ ਕਹਿਣਾ ਤਾਂ ਸਿੱਖ ਭਰਾ ਚੁੱਪ ਰਹਿੰਦੇ ਨੇ, ਕਹਿੰਦੇ ਮੁਸਲਮਾਨਾਂ ਦਾ ਕੋਈ ਮੰਤਰ ਹੈ। ਹਾਲਾਂਕਿ ਅਸਲਾਮ ਅਲੈਕੁਮ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਹਦਾ ਅਰਥ ਹੈ ਤੁਹਾਡੇ ਤੇ ਅਕਾਲ ਪੁਰਖ ਦੀਆਂ ਮਿਹਰਾਂ ਹੋਣ, ਤੁਸੀਂ ਸਦਾ ਸਲਾਮਤ ਰਹੋ। ਲੇਕਿਨ ਅਸੀਂ ਜਾਣਦੇ ਨਹੀਂ ਹੈਗੇ। ਇਸੇ ਤਰ੍ਹਾਂ ਹੀ ਜਿਹੜਾ ਅੱਲਾਹੁ ਅਕਬਰ ਕਿਹਾ ਹੈ, ਇਹ ਰੱਬ ਦੀ ਵਡਿਆਈ ਕੀਤੀ ਗਈ ਹੈ ਕਿ ਅਕਾਲ ਪੁਰਖ ਪ੍ਰਭੂ ਪਰਮਾਤਮਾ ਸਭ ਤੋਂ ਵੱਡਾ ਹੈ। ਤੇ ਦੂਸਰਾ ਸ਼ਬਦ ਕਿਹਾ ਗਿਆ ਅਸ਼ਹਦੂ ਅੱਲਾ ਇਲਾਹਾ ਇਲੱਲਾਹ, ਜਿਹੜੀ ਪੂਜਾ ਦੇ ਲਾਇਕ ਹੈ, ਜਿਹੜਾ ਇਬਾਦਤ ਦੇ ਲਾਇਕ ਹੈ, ਉਹ ਇੱਕੋ ਇੱਕ ਰੱਬ, ਇੱਕੋ ਇੱਕ ਅਕਾਲ ਪੁਰਖ ਹੈ, ਜਿਹਨੂੰ ਸ੍ਰੀ ਰਾਗ ਮਹੱਲਾ ਪਹਿਲਾ ਅੰਗ 24 ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਤ ਰਤਾ ਮਾਇਆ, ਖਸਮ ਕੀ ਨਦਰ ਦਿਲ ਪਸੰਦੇ, ਜਿਨੀ ਕਰ ਇਕ ਧਿਆਇਆ। ਉਸ ਸੱਚੇ ਰੱਬ ਚ, ਸੱਚੇ ਸਾਹਿਬ ਦੇ ਨਜ਼ਰਾਂ 'ਚ ਉਹੀ ਲੋਕ ਪ੍ਰਵਾਨ ਹੁੰਦੇ ਨੇ ਤੇ ਉਹੀ ਉਸ ਨੂੰ ਮਕਬੂਲ ਨੇ ਜਿਹੜੇ ਉਸ ਇੱਕੋ ਇੱਕ ਰੱਬ ਦੀ ਉਪਾਸਨਾ ਕਰਦੇ ਨੇ। ਤੇ ਅਸ਼ਹਦੂ ਅੱਲਾ ਇਲਾਹਾ ਇਲੱਲਾਹ ਦਾ ਮਤਲਬ ਇਹ ਹੈ ਵੀ ਉਸ ਰੱਬ ਤੋਂ ਇਲਾਵਾ ਕੋਈ ਪੂਜਾ ਦੇ ਯੋਗ ਨਹੀਂ, ਉਸ ਅਕਾਲ ਪੁਰਖ ਤੋਂ ਇਲਾਵਾ ਕਿਸੇ ਦੀ ਪੂਜਾ ਨਹੀਂ ਕੀਤੀ ਜਾ ਸਕਦੀ। ਤੇ ਤੀਸਰਾ ਜਿਹੜਾ ਸ਼ਬਦ ਕਿਹਾ ਜਾਂਦਾ ਅਸ਼ਹਦੂ ਅੰਨਾ ਮੁਹੰਮਦ ਰਸੂਲੁੱਲਾਹ, ਜਿਹੜੇ ਮੁਹੰਮਦ ਸਾਹਿਬ ਨੇ ਉਹ ਰੱਬ ਦੇ ਮੈਸੇਂਜਰ ਨੇ, ਰੱਬ ਨਹੀਂ ਹੈਗੇ, ਰੱਬ ਦਾ ਸੁਨੇਹਾ ਲੈ ਕੇ ਆਏ ਨੇ, ਪੈਗੰਬਰ ਨੇ, ਪੈਗਾਮ ਲੈ ਕੇ ਆਏ ਨੇ, messenger of God, messenger of Akal Purakh. ਚੌਥਾ ਜਿਹੜਾ ਸ਼ਬਦ ਕਿਹਾ ਜਾਂਦਾ ਹੈ ਹਈਆ ਅਲਸ-ਸਲਾਹ, ਹੇ ਲੋਕੋ ਆਓ ਦੁਨੀਆ ਦੇ ਝਮੇਲਿਆਂ ਚੋਂ ਨਿਕਲ ਕੇ ਅਸੀਂ ਰੱਬ ਦਾ ਨਾਮ ਸਿਮਰਨ ਕਰ ਲਈਏ, ਆਓ ਉਹਦੇ ਅੱਗੇ ਸਿਜਦਾ ਕਰ ਲਈਏ, ਥੋੜਾ ਟਾਈਮ ਕੱਢ ਲਈਏ ਦੁਨੀਆ ਦੇ ਕੰਮਾਂ ਚੋਂ। ਹਈਆ ਅਲਸ-ਸਲਾਹ, ਆਓ ਨਮਾਜ਼ ਵੱਲ, ਨਮਾਜ਼ ਪੜ੍ਹ ਲਈਏ। ਸਲਾਤ ਕਿਹਾ ਗਿਆ ਹੈ। ਜਿਹੜਾ ਨਮਾਜ਼ ਲਫ਼ਜ਼ ਆ ਉਹ ਅਰਬੀ ਦਾ ਨਹੀਂ ਆ, ਅਰਬੀ 'ਚ ਸਲਾਤ। ਤੇ ਪੰਜਵਾਂ ਸ਼ਬਦ ਕਿਹਾ ਗਿਆ ਹਈਆ ਅਲਲ ਫਲਾਹ, ਤੁਹਾਡੀ ਕਾਮਯਾਬੀ ਰੱਬ ਦੇ ਨਾਮ ਸਿਮਰਨ 'ਚ ਹੈ, ਰੱਬ ਦੇ ਹੁਕਮਾਂ ਅਨੁਸਾਰ ਚੱਲਣ 'ਚ ਹੈ, ਜਿਸ ਨੂੰ ਜਪਜੀ ਸਾਹਿਬ 'ਚ ਕਿਹਾ ਗਿਆ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ ਹੈ, ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਹਈਆ ਅਲਲ ਫਲਾਹ ਕਿਹਾ ਗਿਆ ਹੈ ਵੀ ਆਓ ਭਾਈਓ ਆਪਾਂ ਹੁਣ ਰੱਬ ਦਾ ਨਾਮ ਸਿਮਰਨ ਕਰ ਲਈਏ, ਰੱਬ ਦੇ ਨਾਮ ਸਿਮਰਨ 'ਚ ਹੀ ਕਾਮਯਾਬੀ ਹੈ। ਤੇ ਫਿਰ ਦੁਬਾਰਾ ਕਹਿੰਦਾ ਉਹ ਜਿਹੜਾ ਬਾਂਗ ਦਿੰਦਾ ਅੱਲਾਹੁ ਅਕਬਰ ਅੱਲਾਹੁ ਅਕਬਰ, ਅਕਾਲ ਪੁਰਖ ਰੱਬ ਉਹ ਸਭ ਤੋਂ ਵੱਡਾ ਹੈ, ਲਾ ਇਲਾਹਾ ਇਲੱਲਾਹ, ਉਸ ਤੋਂ ਇਲਾਵਾ ਕੋਈ ਪੂਜਾ ਦੇ ਯੋਗ ਨਹੀਂ ਹੈ। ਤੇ ਉਹ ਇਹ ਬਾਂਗ ਹੋਈ ਹੈ। ਹੁਣ ਅਸੀਂ ਨਮਾਜ਼ ਪੜ੍ਹਦੇ ਹਾਂ, ਜਿਹੜੀ ਨਮਾਜ਼ ਦੇ ਬਾਰੇ ਗੁਰੂ ਸਾਹਿਬ ਨੇ ਵੀ ਆਪਣੀ ਬਾਣੀ 'ਚ ਕਿਹਾ ਹੈਗਾ, ਪੰਜ ਨਮਾਜ਼ਾਂ ਵਕਤ ਪੰਜੇ, ਪੰਜਾ ਪੰਜੇ ਨੌ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹੱਲਾ ਪਹਿਲਾ ਅੰਗ 141 ਦੇ, ਪੰਜ ਨਮਾਜ਼ਾਂ ਵਕਤ ਪੰਜੇ, ਪੰਜਾ ਪੰਜੇ ਨਾਉ, ਪਹਿਲੀ ਸੱਚ ਹਲਾਲ ਦੂਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ, ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਿਧਾਏ, ਨਾਨਕ ਜੇਤੇ ਕੂੜਿਆਰ ਕੂੜੈ ਕੂੜੀ ਪਾਏ। ਗੁਰੂ ਸਾਹਿਬ ਕਹਿੰਦੇ ਨੇ ਪੰਜ ਨਮਾਜ਼ਾਂ ਨੇ, ਉਹਨਾਂ ਦੇ ਪੰਜ ਨਾਮ ਨੇ ਤੇ ਪੰਜ ਉਹਨਾਂ ਦੇ ਸਮੇਂ ਨੇ। ਪਹਿਲੀ ਜਿਹੜੀ ਨਮਾਜ਼ ਆ ਸਵੇਰੇ ਪੜ੍ਹੀ ਜਾਂਦੀ ਹੈ, ਉਹ ਸੂਰਜ ਨਿਕਲਣ ਤੋਂ ਪਹਿਲਾਂ ਪੜ੍ਹੀ ਜਾਂਦੀ ਹੈ। ਉਸ ਤੋਂ ਬਾਅਦ ਸੂਰਜ ਨਿਕਲਣ ਤੋਂ ਬਾਅਦ ਹੀ ਬੰਦਾ ਆਪਣੇ ਕੰਮ ਧੰਦਿਆਂ ਤੇ ਨੌਕਰੀਆਂ ਤੇ ਜਾਂਦਾ ਹੈ। ਇਹ ਨਮਾਜ਼ ਉਹਨੂੰ ਆਦੇਸ਼ ਦਿੰਦੀ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਤੇਰੇ ਸਾਰੇ ਦਿਨ ਦੇ ਕੰਮ ਧੰਦੇ ਸੱਚਾਈ ਤੇ ਆਧਾਰਿਤ ਹੋਣੇ ਚਾਹੀਦੇ ਨੇ। ਸੱਚਾਈ ਤੇ, ਪਹਿਲੀ ਸੱਚ, ਸੱਚਾਈ ਤੇ ਆਧਾਰਿਤ ਹੋਣੇ ਚਾਹੀਦੇ ਨੇ। ਹਲਾਲ ਦੂਏ, ਜਿਹੜੀ ਦੁਪਹਿਰ ਦੀ ਨਮਾਜ਼ ਜਿਹੜੀ ਹੁਣ ਪੜ੍ਹਾਂਗੇ, ਇਹ ਦੁਪਹਿਰ ਦੀ ਨਮਾਜ਼ ਨੂੰ ਜ਼ੋਹਰ ਦੀ ਨਮਾਜ਼ ਕਹਿੰਦੇ ਨੇ। ਉਹ ਇਹ ਨਮਾਜ਼ ਤੈਨੂੰ ਪ੍ਰੇਰਿਤ ਕਰਦੀ ਹੈ ਵੀ ਤੇਰਾ ਸਾਰਾ ਕਮਾਉਣਾ ਕਰਨਾ ਇਹ ਹੱਕ ਹਲਾਲ ਹੋਣਾ ਚਾਹੀਦਾ ਹੈ। ਧੋਖਾ ਨਹੀਂ ਦੇਣਾ ਚਾਹੀਦਾ, ਮਿਲਾਵਟ ਨਹੀਂ ਕਰਨੀ ਚਾਹੀਦੀ, ਠੱਗੀ ਨਹੀਂ ਮਾਰਨੀ ਚਾਹੀਦੀ, ਹੱਕ ਹਲਾਲ ਦੀ ਕਮਾਈ ਕਰਨੀ ਚਾਹੀਦੀ ਹੈ ਤੈਨੂੰ। ਜਿਸ ਨੂੰ ਕਿਹਾ ਹੈ, ਉਹ ਗੁਰੂ ਸਾਹਿਬ ਦਾ ਫਰਮਾਨ ਹੈ ਇੱਕ, ਉਹ ਕਿਹੜਾ, ਉਹ ਜਿਹ 'ਚ ਕਿਹਾ ਨਾ ਵੀ ਮਿਹਨਤ ਦੀ ਕਮਾਈ ਕਰਕੇ, ਨਹੀਂ, ਨਹੀਂ, ਹੋਰ ਹੈ, ਇੱਕ ਸ਼ਲੋਕ ਨਿਕਲ ਗਿਆ ਮੇਰੇ। ਘਾਲ ਖਾਏ ਕਿਛ ਹੱਥੋਂ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ 1245 ਅੰਗ ਤੇ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਵੀ ਤੁਸੀਂ ਆਪਣੀ ਘਾਲ ਦੀ ਮਿਹਨਤ ਦੀ ਕਮਾਈ ਚੋਂ ਰੱਬ ਦੇ ਲੇਖੇ ਜਿਹੜੇ ਲੋਕ ਲਾਉਂਦੇ ਨੇ, ਉਹ ਰੱਬ ਦੀ ਪਛਾਣ ਕਰ ਸਕਦੇ ਨੇ। ਇਸ ਕਰਕੇ ਕਹਿੰਦੇ ਦੂਸਰੀ ਨਮਾਜ਼ ਵੀ ਤੇਰੀ ਇਹ ਹੱਕ ਹਲਾਲ ਦੀ ਕਮਾਈ ਹੋਣੀ ਚਾਹੀਦੀ ਹੈ। ਤੀਸਰੀ ਜਿਹੜੀ ਹੈ, ਪਹਿਲੀ ਸੱਚ ਹਲਾਲ ਦੂਏ, ਤੀਜਾ ਖੈਰ ਖੁਦਾਏ। ਤੀਜੀ ਜਿਹੜੀ ਨਮਾਜ਼ 5-4 ਵਜੇ ਪੜ੍ਹੀ ਜਾਂਦੀ ਹੈ, ਉਹਦੇ 'ਚ ਕਿਹਾ ਗਿਆ ਵੀ ਤੂੰ ਸਰਬੱਤ ਦਾ ਭਲਾ ਮੰਗ, ਸਰਬੱਤ ਦਾ ਭਲਾ ਕਰਨ ਵਾਲਾ ਬਣ, ਸਰਬੱਤ ਦਾ ਖੈਰ ਚਾਹ। ਤੇ ਚੌਥੀ ਨਮਾਜ਼ ਜਿਹੜੀ ਹੈ, ਉਹ ਸੂਰਜ ਡੁੱਬਣ ਵੇਲੇ ਪੜ੍ਹੀ ਜਾਂਦੀ, ਇਹਨੂੰ ਮਗਰਿਬ ਦੀ ਨਮਾਜ਼ ਕਹਿੰਦੇ ਆ। ਉਹ ਕਹਿੰਦੇ ਚੌਥੀ ਨੀਅਤ ਰਾਸ ਮਨ, ਤੂੰ ਜੋ ਵੀ ਰੱਬ ਦੀ ਪੂਜਾ ਪਾਠ ਕਰਦਾ ਹੈ, ਉਹਦੇ 'ਚ ਕਿਸੇ ਨੂੰ ਦਿਖਾਵਾ ਨਾ ਕਰ, ਉਹ ਰੱਬ ਨੂੰ ਰਾਜ਼ੀ ਕਰਨ ਦੀ ਨੀਅਤ ਨਾ ਕਰ, ਤੇਰੀ ਨੀਅਤ ਸ਼ੁੱਧ ਹੋਣੀ ਚਾਹੀਦੀ ਹੈ। ਜੇ ਤੂੰ ਕਿਸੇ ਲਈ ਕਰੇਗਾ ਤਾਂ ਰੱਬ ਕੋਲ ਤੇਰਾ ਕੋਈ ਉਹਦਾ ਬਦਲਾ ਨਹੀਂ ਮਿਲਣਾ ਹੈਗਾ। ਪੰਜਵੀਂ ਸਿਫਤ ਸੁਣਾਏ, ਜਿਹੜੀ ਪੰਜਵੀਂ ਰਾਤ ਨਮਾਜ਼, ਰਾਤ ਦੀ ਇਸ਼ਾ ਦੀ ਨਮਾਜ਼ ਪੜ੍ਹੀ ਜਾਂਦੀ ਹੈ, ਉਹ ਬੰਦਾ ਉਹ ਨਮਾਜ਼ ਪੜ੍ਹ ਕੇ ਸੋ ਜਾਂਦਾ ਹੈ। ਉਹ ਫਿਰ ਕਹਿੰਦਾ ਹੈ, ਗੁਰੂ ਸਾਹਿਬ ਫਰਮਾਉਂਦੇ ਨੇ ਵੀ ਪਤਾ ਨਹੀਂ ਇਹ ਛੋਟੀ ਮੌਤ ਹੈ, ਸਵੇਰੇ ਤੂੰ ਉੱਠੇਗਾ ਨਹੀਂ ਉੱਠੇਗਾ। ਬਹੁਤ ਸਾਰੇ ਲੋਕ ਰਾਤ ਨੂੰ ਸੌਂਦੇ ਨੇ, ਸਵੇਰੇ ਉੱਠਦੇ ਨਹੀਂ ਹੈਗੇ। ਇਸ ਲਈ ਤੂੰ ਆਪਣੇ ਦਿਨ ਭਰ ਦੇ ਕੀਤੇ ਕੰਮਾਂ ਤੋਂ, ਜਿਹੜੇ ਮਾੜੇ ਕੰਮ ਹੋ ਗਏ, ਤੋਬਾ ਕਰ, ਉਸ ਅਕਾਲ ਪੁਰਖ ਪ੍ਰਭੂ ਦੀ ਸਿਫਤ ਸਲਾਹ ਕਰ, ਉਹਦੀ ਨਾਮ ਸਿਮਰਨ ਕਰਦਾ ਹੋਇਆ ਸੌਂ ਜਾ, ਤਾਂ ਕਿ ਤੇਰਾ ਦਿਨ ਕੱਲ੍ਹ ਨੂੰ ਸਹੀ ਨਿਕਲੇ। ਜੇ ਤੂੰ ਜਿਉਂਦਾ ਰਹੇਗਾ, ਜੇ ਮਰ ਗਿਆ ਤਾਂ ਰੱਬ ਤੈਨੂੰ ਮਾਫੀ ਦੇਵੇ। ਉਹ ਅਸੀਂ ਨਮਾਜ਼ ਪੜ੍ਹਨ ਦੀ ਯਤਨ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।